ਬੈਸ ਜਾਨਾ ਲੋਕਾਂ ਦੇ ਵਿੱਚ ਜਦੋਂ ਕੋਈ ਵਿਆਹ ਸ਼ਾਦੀ ਹੋਣਾ ਤਾਂ ਮੈਨੂੰ ਕਹਿੰਦੇ ਯਾਰ ਗੀਤ ਸੁਣਾ ਦੇ ਪੰਜਾਬੀ ਬਹੁਤ ਹੀ ਵੋਹ ਸੋਨਾ ਗਾਉਂਦਾ ਕਿਤੇ ਵਿਆਹ ਸ਼ਾਦੀ ਹੁੰਦਾ ਸੀ ਤੇ ਮੈਨੂੰ ਲੈ ਜਾਂਦੇ ਸੀ ਸੱਤ ਸੱਤ ਰਾਤ ਸ਼ੇਰ ਇਹ ਗੀਤ ਗਾਉਂਦਾ ਯਾਰ ਯਾਰੀ ਦਿੱਕਤਿਰ ਕਰਦਾ ਤੇ ਲੱਖ ਨੇ ਯਾਰੀਆਂ ਲਈ ਫਿਰਦੇ ਜਿੰਨਾ ਕਰਾ ਵਿੱਚ ਸੋਨੀਆਂ ਹੁਣ ਨਾਰਾ ਲੋਕ ਉਹਨਾਂ ਨਾਲ ਦਿਲ ਮਲਾਈ ਫਿਰਦੇ ਮੁਸੀਬਤ ਪੈ ਜਾਵੇ ਕੋਈ ਨਹੀਂ ਬਾਖੜਦਾ ਗਉਂ ਕੱਢ ਕੇ ਦਿਨੋ ਬਦਲਾਈ ਫਿਰਦੇ ਓਏ ਕੁੱਤੀ ਮਾਰ ਗੋਲੀਆਂ ਨਾ ਦੋਸਤਾਂ ਨੂੰ ਤੇ ਜਿਹੜੇ ਯਾਰ ਦੀ ਪਹਿਣ ਤਕਾਈ ਫਿਰਦੇ ਤੇ ਜਿਹੜੇ ਯਾਰ ਦੀ ਪੈਣ ਤਕਾਈ ਠੀਕ ਹੈ ਉੱਥੇ ਮੇਰਾ ਪਿੰਡ ਖੈਰੇ ਕੀ ਹੈ ਤੇ ਉੱਥੇ ਮੈਂ ਪੰਜ ਜਮਾਤਾਂ ਪੜਿਆ ਸੀ ਠੀਕ ਹੈ ਗਰੀਬੀ ਰੇਖਾ ਦੇ ਵਿੱਚ ਮੇਰੇ ਤੋਂ ਫਿਰ ਪੜਿਆ ਨਹੀਂ ਗਿਆ ਇੱਕ ਹੈਂਡੀਕੈਪ ਹੋਣ ਦੇ ਕਰ ਕਰ ਬਹੁਤ ਦਿੱਕਤਾਂ ਆਉਂਦੀ ਸੀ ਪਹਿਲਾਂ ਮੈਂ ਗੋਡੇ ਤੇ ਆਖਰਾ ਕੇ ਤੁਰਦਾ ਸੀ ਤੁਰ ਗਏ ਨਿੱਲੇ ਸੱਤਾਂ ਲੱਗੀਆਂ ਤੇ ਸਾਡੇ ਮਲਮਲ ਦੇ ਟੁਰ ਜਾਣਾ ਜੋ ਦੁੱਖ ਸੁਣਦਾ ਸੀ ਮੇਰਾ ਜੋ ਦੁੱਖ ਸੁਣਦਾ ਸੀ ਮੇਰਾ ਤੂੰ ਕਿੱਥੇ ਜਾ ਕੇ ਬਹਿ ਗਿਆ ਵੇ ਛੜੀ ਲਟਕੇ ਜਿੰਦੜੀ ਲੈ ਕੇ ਹੋਵੇ ਤੂੰ ਕਿੱਥੇ ਜਾ ਕੇ ਬਹਿ ਗਿਆ ਵੇ ਛੜੀ ਲਟਕੇ ਜਿੰਦੜੀ ਲੈ ਕੇ ਹੋਵੇ ਸੋਚਾਂ ਦੇ ਵਿੱਚ ਦਿਨ ਹੈ ਨੂ ਖੋ ਲਛਣਾ ਮਾਂ ਯਾਦ ਸਤਾਉਂਦੀ ਸੱਜਣਾ ਦੀ ਮੈਂ ਰੋਵਾਂ ਤੇ ਕਰਲਾਵਾ ਯਾਦ ਸਤਾਉਂਦੀ ਸੱਜਣਾ ਦੀ ਮੈਂ ਰੋਵਾਂ ਤੇ ਕਰਲਾਵਾ ਜਿੱਥੇ ਤੇ ਗਿਆ ਜਿਵੇਂ ਆ ਮੰਬਤਾ ਵਰਕਦੇ ਬਲਖਾਰ ਸਿੱਧੂ ਦੇ ਮੈਂ ਪੰਜੇ ਗਾ ਕੇ ਆਇਆ ਧਰਮ ਗੀਤ ਰਾਣਾ ਪਿੰਗ ਚਾਇਆ ਸੀ ਮੋਜਮ ਆਇਆ ਸੀ ਮੈਂ ਉਹਦੇ ਸਮਾ ਲਿਆ ਮੈਨੂੰ ਬਹੁਤ ਪਿਆਰ ਉਹਨਾਂ ਵੀ ਦਿੱਤਾ ਚੱਲਦਾ ਏ ਵਿੱਚ ਕਰੰਟ ਤੇਰੇ ਐਨੇ ਮੁੱਕਦੇ ਆ ਮੁੱਕਦੇ ਆ ਮੁਖ ਜਾਣਾ ਇੱਕ ਨਰ ਸਹਾਂ ਦੀ ਚੱਲਦੀ ਏ ਆਖਿਰ ਛੁੱਕਦੇ ਆ ਇੱਕ ਦਿਨ ਛੁੱਕ ਜਾਣਾ पांडा मिट्टी दा तू बया पांडा मिट्टी तूं ब आख़री हिकु ہی टुटदी टुट जन टुटी گل دی کیوں بندیا तैन साह نہیں ਇਸ ਦੁਨੀਆ ਤੇ ਆਉਣਾ ਦੂਜੀ ਵਾਰ ਨਹੀਂ ਓ ਇਸ ਗੱਲ ਦੀ ਕਿਉਂ ਬੰਦਿਆ ਤੈਨੂੰ ਸਾਰ ਨਹੀਂ ਇਸ ਦੁਨੀਆ ਤੇ ਆਉਣਾ ਦੂਜੀ ਵਾਰ ਨਹੀਂ ਓ ਦੂਜੀ ਵਾਰ ਨਹੀਂ